ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, PUNJABI KITCHEN@0500 ਵਾਲੇ। ਸੋ ਆਪ ਜੋ ਮੇਰੇ ਚੈਨਲ ਤੇ ਦੇਖਦੇ ਹੋ, ਸਾਰੀ ਵੀਡੀਓ ਮੇਰੀ ਦੇਖਦੇ ਹੋ, ਸਾਰਿਆਂ ਨੂੰ ਮੇਰੇ ਚੈਨਲ ਤੇ ਜੀ ਆਇਆਂ ਨੂੰ। ਸੋ ਸਭ ਚੜ੍ਹਦੀ ਕਲਾ 'ਚ ਹੋਵੋਗੇ, ਸਭ ਵਧੀਆ ਹੋਵੋਗੇ। ਸੋ ਅੱਜ ਮੈਂ ਬਣਾਉਣ ਲੱਗੀ ਆ ਕਾਜੂ ਪਿਸਤਾ ਰੋਲ ਤੇ ਕਾਜੂ ਪਿਸਤਾ ਬਰਫੀ, ਜੋ ਤੁਸੀਂ ਮਾਰਕੀਟ ਦੇ ਵਿੱਚ 2000 ਰੁਪਏ ਕਿਲੋ ਖਰੀਦਦੇ ਹੋ, ਉਹ ਆਪਾਂ ਅੱਜ ਬਹੁਤ ਸਸਤੇ ਤੇ ਬਹੁਤ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਸਸਤੀ ਆਪਾਂ ਨੂੰ ਘਰ ਪੈਂਦੀ ਆ। ਤੇ ਆਪਾਂ ਬਾਹਰ ਤੁਹਾਨੂੰ ਪਤਾ ਹੈ ਵੀ ਕੈਮੀਕਲ ਨਾਲ ਭਰੀਆਂ ਹੁੰਦੀਆਂ ਮਠਿਆਈਆਂ, ਕਈ ਵਾਰ ਆਪਾਂ ਲਿਆਉਂਦੇ ਆ ਪਰ ਉਹ ਕੈਮੀਕਲ ਹੁੰਦਾ ਹੈ। ਆਪਾਂ ਘਰ ਆਪਣੇ ਤਰੀਕੇ ਨਾਲ ਬਣਾਈਏ, ਆਪਾਂ ਨੂੰ ਪਤਾ ਹੁੰਦਾ ਆਪਾਂ ਇਹਦੇ ਵਿੱਚ ਕੀ ਪਾਇਆ ਹੋਇਆ। ਤੇ ਸੋ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਹੀ ਵਧੀਆ ਬਣੂਗਾ ਕਾਜੂ ਪਿਸਤਾ ਰੋਲ ਤੇ ਕਾਜੂ ਪਿਸਤਾ ਬਰਫੀ। ਦੇਖੋ, ਆਪਾਂ ਘਰੇ ਬਣਾ ਕੇ ਤਿਆਰ ਕੀਤੀ ਹੋਈ ਆ ਥੋੜੇ ਜਿਹੇ ਪੈਸਿਆਂ ਨਾਲ, ਤੇ ਜ਼ਰੂਰ ਬਣਾ ਕੇ ਦੇਖਿਓ। ਤੇ ਆਜੋ ਫਿਰ ਆਪਾਂ ਕਰਦੇ ਹਾਂ ਸ਼ੁਰੂ। ਹੁਣ ਆਪਾਂ ਪਹਿਲਾਂ ਲਵਾਂਗੇ ਮਿਕਸੀ ਦਾ ਜਾਰ ਤੇ ਉਹਦੇ ਵਿੱਚ ਆਪਾਂ ਪਾਵਾਂਗੇ 1 ਕੱਪ ਚੀਨੀ ਦਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ 5 ਇਲਾਚੀਆਂ। ਆਪਾਂ ਕਰਾਂਗੇ ਇਹਨੂੰ ਗ੍ਰਾਈਂਡ, ਤੇ ਚਲੋ ਆਪਾਂ ਕਰਦੇ ਇਹਨੂੰ ਗ੍ਰਾਈਂਡ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਹੋਇਆ ਤੇ ਇਹਦਾ ਪਾਊਡਰ ਬਣ ਚੁੱਕਿਆ ਹੈ। ਆਪਾਂ ਨੂੰ ਇਦਾਂ ਦਾ ਹੀ ਚਾਹੀਦਾ। ਹੁਣ ਮੈਂ ਕੜਾਹੀ ਲੈ ਲਈ ਹੋਈ ਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ 1.5 ਕੱਪ ਫੁੱਲ ਮਖਾਣੇ। ਸੋ 1.5 ਕੱਪ ਫੁੱਲ ਮਖਾਣੇ ਕਮ ਪਾਵਾਂਗੇ ਇਹਦੇ ਵਿੱਚ। ਇਹਨੂੰ ਆਪਾਂ ਥੋੜਾ ਰੋਸਟ ਕਰਨਾ ਹੈ। ਹੁਣ ਇਹਨੂੰ ਆਪਾਂ ਲੋ ਫਲੇਮ ਦੇ ਵਿੱਚ ਹੀ ਇਹਨੂੰ ਆਪਾਂ ਭੁੰਨਣਾ ਹੈ ਥੋੜਾ ਜਿਹਾ। ਆਪਾਂ ਫਲੇਮ ਨਹੀਂ ਇਹਦੀ ਫੁੱਲ ਕਰਨੀ, ਲੋ ਫਲੇਮ ਤੇ ਹੀ ਇਹਨੂੰ ਰੋਸਟ ਕਰਨਾ। ਹੁਣ ਜਿਹੜੇ ਫੁੱਲ ਮਖਾਣੇ ਸੀਗੇ ਉਹ ਰੋਸਟ ਹੋ ਚੁੱਕੇ ਨੇ। ਦੇਖੋ, ਇਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ। ਤੇ ਆਪਾਂ ਹੁਣ ਇਹਨੂੰ ਬਾਉਲ ਦੇ ਵਿੱਚ ਕੱਢਾਂਗੇ। ਹੁਣ ਮੈਂ ਫੇਰ ਕੜਾਹੀ ਰੱਖਤੀ ਹੋਈ ਆ ਗੈਸ ਤੇ। ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਕਾਜੂ। ਤੇ ਬਰਫੀ ਜਿਹੜੀ ਆ ਥੋੜੇ ਜਿਹੇ ਸਮਾਨ ਨਾਲ ਹੀ ਬਣ ਕੇ ਤਿਆਰ ਹੋਏਗੀ, ਜ਼ਿਆਦਾ ਆਪਾਂ ਨੂੰ ਚੀਜ਼ ਨਹੀਂ, ਲੋੜ ਨਹੀਂ ਪੈਣੀ ਚੀਜ਼ ਕਿਸੇ ਦੀ। ਬਸ ਥੋੜੇ ਜਿਹੇ ਚੀਜ਼ਾਂ ਨਾਲ ਹੀ ਆਪਣੀ ਬਰਫੀ ਇਹ ਤਿਆਰ ਹੋਊਗੀ ਤੇ ਬਹੁਤ ਹੀ ਟੇਸਟੀ ਬਣੂਗੀ। ਹੁਣ ਜਿਹੜੇ ਕਾਜੂ ਸੀਗੇ ਉਹ ਵੀ ਰੋਸਟ ਹੋ ਚੁੱਕੇ ਨੇ। ਬਸ ਇਹਨੂੰ ਥੋੜਾ ਜਿਹਾ ਹੀ ਰੋਸਟ ਕਰਨਾ, ਜ਼ਿਆਦਾ ਰੋਸਟ ਆਪਾਂ ਨਹੀਂ ਕਰਨਾ। ਬਸ ਥੋੜੇ ਥੋੜੇ ਹੀ ਇਹਨੂੰ ਰੋਸਟ ਕਰਕੇ ਆਪਾਂ ਗੈਸ ਦੀ ਫਲੇਮ ਨੂੰ ਕਰਦੇ ਆਫ। ਤੇ ਇਹਨੂੰ ਵੀ ਆਪਾਂ ਬਾਉਲ ਦੇ ਵਿੱਚ ਕੱਢਾਂਗੇ।
ਹੁਣ ਆਪਾਂ ਇਹਨੂੰ ਕੱਢਦੇ ਆਂ ਬਾਉਲ ਦੇ ਵਿੱਚ। ਹੁਣ ਫੇਰ ਜਿਹੜੀ ਕੜਾਹੀ ਸੀਗੀ ਆਪਾਂ ਗੈਸ ਤੇ ਰੱਖ ਦੇਣੀ ਆ ਤੇ ਗੈਸ ਦੀ ਫਲੇਮ ਕਰ ਦੇਣੀ ਔਨ। ਗੈਸ the flame ਹਮੇਸ਼ਾ ਇਹਦੇ ਵਿੱਚ ਲੋ ਹੀ ਰੱਖਣੀ ਆ, ਆਪਾਂ ਇਹਨੂੰ ਤੇਜ਼ ਨਹੀਂ ਕਰਨਾ ਜ਼ਿਆਦਾ। ਹੁਣ ਆਪਾਂ ਇਹ 'ਚ ਪਾਵਾਂਗੇ 1 ਕੱਪ ਨਾਰੀਅਲ ਦਾ ਬੁਰਾਦਾ। ਸੋ 1 ਕੱਪ ਨਾਰੀਅਲ ਦਾ ਬੁਰਾਦਾ ਪਾਉਣਾ ਹੈ। ਸੋ ਇਹਨੂੰ ਵੀ ਬਸ ਥੋੜ੍ਹਾ ਜਿਹਾ ਹੀ ਆਪਾਂ ਇਹਨੂੰ ਭੁੰਨਣਾ ਹੈ, ਜ਼ਿਆਦਾ ਆਪਾਂ ਨਹੀਂ ਭੁੰਨਣਾ, ਲਾਲ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਹੀ ਭੁੰਨਣਾ ਇਹਨੂੰ। ਹੁਣ ਇਹ ਜਿਹੜਾ ਨਾਰੀਅਲ ਦਾ ਬੁਰਾਦਾ ਪਾਇਆ ਸੀ, ਇਹ ਵੀ ਭੁੱਜ ਚੁੱਕਾ ਹੈ। ਬਸ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ ਤੇ ਇਹਨੂੰ ਵੀ ਬਾਉਲ ਦੇ ਵਿੱਚ ਕੱਢਾਂਗੇ। ਬਸ ਇੰਨਾ ਕੁ ਹੀ ਇਹਨੂੰ ਭੁੰਨਣਾ ਹੈ, ਇਹਨੂੰ ਜ਼ਿਆਦਾ ਲਾਲ ਨਹੀਂ ਕਰਨਾ। ਤੇ ਆਪਾਂ ਹੁਣ ਇਹਨੂੰ ਉਤਾਰਨੇ ਆ। ਹੁਣ ਮੈਂ ਮਿਕਸੀ ਦਾ ਜਾਰ ਲੈ ਲਿਆ ਹੋਇਆ ਵਾ। ਇਹਦੇ ਵਿੱਚ ਜਿਹੜੇ ਆਪਾਂ ਫੁੱਲ ਮਖਾਣੇ ਰੋਸਟ ਕੀਤੇ ਸੀ, ਕਾਜੂ ਸੀਗੇ, ਤੇ ਉਹ ਆਪਾਂ ਮਿਕਸੀ ਦੇ ਜਾਰ ਵਿੱਚ ਪਾਵਾਂਗੇ। ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਨਾਰੀਅਲ ਦਾ ਬੁਰਾਦਾ ਰੋਸਟ ਕੀਤਾ ਸੀ, ਉਹ ਵੀ ਇਹਦੇ ਵਿੱਚ ਹੀ ਪਾਵਾਂਗੇ। ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਹੁਣ ਜਿਹੜੇ ਆਪਾਂ ਕਾਜੂ, ਮਖਾਣੇ ਤੇ ਨਾਰੀਅਲ ਬੁਰਾਦਾ ਪੀਸਿਆ ਸੀਗਾ, ਉਹ ਆਪਾਂ ਪੀਸ ਚੁੱਕੇ ਆਂ। ਤੇ ਇਸ ਤਰ੍ਹਾਂ ਦਾ ਵੇਖੋ ਉਹਦਾ ਪਾਊਡਰ ਬਣ ਚੁੱਕਿਆ ਹੈ। ਇਸ ਤਰ੍ਹਾਂ ਦਾ ਹੀ ਪਾਊਡਰ ਬਣਾਉਣਾ ਹੈ। ਹੁਣ ਆਪਾਂ ਇਹਨੂੰ ਕੱਢਾਂਗੇ ਬਾਉਲ ਦੇ ਵਿੱਚ। ਹੁਣ ਮੈਂ ਇਹ 'ਚ ਪਾਉਂਗੀ 1 ਕੱਪ ਮਿਲਕ ਪਾਊਡਰ। ਜਿਹੜੀ ਆਪਾਂ ਚੀਨੀ ਪੀਸ ਕੇ ਰੱਖੀ ਸੀਗੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਮਿਕਸ ਕਰਾਂਗੇ ਇਸ ਤਰ੍ਹਾਂ ਹੀ। ਹੁਣ ਆਹ ਸਾਰਾ ਮਿਕਸ ਹੋ ਚੁੱਕਿਆ ਹੈ ਆਪਣਾ ਮਿਕਸਰ ਜਿਹੜਾ ਸੀ ਮਿਕਸ ਕਰ ਲਿਆ ਮੈਂ। ਹੁਣ ਮੈਂ ਅੱਧਾ ਜਿਹੜਾ ਮਿਕਸਚਰ ਸੀਗਾ ਉਹ ਇਹਦੇ ਵਿੱਚ ਬਾਉਲ ਦੇ ਵਿੱਚ ਕੱਢ ਲਾਂਗੇ। ਇੰਨਾ ਕੁ ਆਪਾਂ ਕੱਢ ਲੈਣਾ ਇਹਦੇ ਵਿੱਚ।
ਤੇ ਆਹ ਜਿਹੜਾ ਏ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ। ਇਹਨੂੰ ਮਿਕਸ ਕਰਨਾ ਆਪਾਂ ਦੁੱਧ ਵਿੱਚ। ਜ਼ਿਆਦਾ ਪਤਲਾ ਨਹੀਂ ਇਹਨੂੰ ਕਰਨਾ, ਬਸ ਥੋੜ੍ਹਾ ਥੋੜ੍ਹਾ ਕਰਕੇ ਹੀ ਇਹਦੇ ਵਿੱਚ ਦੁੱਧ ਪਾਉਣਾ ਹੈ ਆਪਾਂ, ਜਿਹੜਾ ਇਹ ਬਸ ਇਹਦਾ ਡੋ ਤਿਆਰ ਹੋ ਜੇ ਸਖਤਾ ਜਿਹਾ। ਦੇਖੋ, ਹੁਣ ਇਹਦਾ ਇਸ ਤਰ੍ਹਾਂ ਦਾ ਡੋ ਬਣ ਕੇ ਤਿਆਰ ਹੋ ਚੁੱਕਿਆ ਹੈ। ਆਪਾਂ ਇਸ ਤਰ੍ਹਾਂ ਦਾ ਹੀ ਇਹਨੂੰ ਬਣਾਉਣਾ ਹੈ। ਤੇ ਹੁਣ ਜਿਹੜਾ ਦੂਜਾ ਆਪਾਂ ਬਚਾ ਕੇ ਰੱਖਿਆ ਸੀਗਾ ਥੋੜ੍ਹਾ ਜਿਹਾ, ਉਹ ਵੀ ਆਪਾਂ ਇਸ ਬਾਉਲ ਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਕੱਢ ਲੈਣਾ ਤੇ ਹੁਣ ਆਪਾਂ ਆਹ ਪਾ ਦੇਵਾਂਗੇ ਵਿੱਚ ਇਹਦੇ। ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਿਸਤਾ ਕਰਸ਼ ਕੀਤਾ ਹੋਇਆ ਤੇ ਥੋੜ੍ਹਾ ਜਿਹਾ ਇਹ 'ਚ ਆਪਾਂ ਪਾਵਾਂਗੇ ਫੂਡ ਕਲਰ। ਹੁਣ ਇਹਨੂੰ ਵੀ ਆਪਾਂ ਕਰਾਂਗੇ ਮਿਕਸ। ਹੁਣ ਜਿਹੜਾ ਆਪਾਂ ਪਿਸਤੇ ਵਾਲਾ ਪਾਇਆ ਸੀਗਾ ਮਿਕਸਚਰ, ਉਹਦਾ ਵੀ ਡੋ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਚੁੱਕਿਆ ਵਾ। ਤੇ ਹੁਣ ਆਪਾਂ ਇਹਨੂੰ ਕੱਢਦੇ ਆਂ ਉਹਦੇ ਵਿੱਚ। ਹੁਣ ਜਿਹੜਾ ਆਪਣਾ ਡੋ ਸੀਗਾ ਬਣ ਕੇ ਤਿਆਰ ਹੋ ਚੁੱਕਿਆ ਸੀ, ਆਪਾਂ ਇਹਦੇ ਦੋ ਹਿੱਸੇ ਕਰ ਲਾਂਗੇ। ਇਹਦਾ ਆਪਾਂ ਪੇੜਾ ਇਦਾਂ ਬਣਾ ਲੈਣਾ। ਹੁਣ ਆਪਾਂ ਇੱਕ ਸ਼ੀਟ ਵਿਛਾ ਲੈਣੀ ਇੱਥੇ। ਆਹ ਸ਼ੀਟ ਵਿਛਾ ਲਈ ਹੋਈ ਆ। ਹੁਣ ਆਪਾਂ ਇਹਦੇ ਉੱਪਰ ਪੇੜਾ ਰੱਖਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਹੀ ਵੇਲ ਲਵਾਂਗੇ। ਹੁਣ ਆਪਣਾ ਇਹ ਵੇਲ ਚੁੱਕਿਆ ਵਾ। ਹੁਣ ਆਪਾਂ ਜਿਹੜਾ ਦੂਸਰਾ ਪੇੜਾ ਸੀਗਾ, ਉਹ ਵੀ ਆਪਾਂ ਇਸ ਤਰ੍ਹਾਂ ਹੀ ਵੇਲ ਲਵਾਂਗੇ। ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਸ਼ੀਟ ਰੱਖ ਦਈਏ ਤੇ ਬਹੁਤ ਹੀ ਵਧੀਆ ਇਹ ਝੱਟ ਵੇਲ ਜਾਂਦਾ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਵੇਲ ਲੈਣਾ। ਤੇ ਜਿਹੜੇ ਆਪਾਂ ਕਾਜੂ ਪਿਸਤਾ ਰੋਲ ਬਣਾ ਰਹੇ ਆਂ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ ਤੇ ਕਿੰਨੇ ਸਾਰੇ ਹੀ ਬਣ ਜਾਣਗੇ। ਦੇਖੋ, ਆਪਣੇ ਦੋ ਪੇੜੇ ਸੀਗੇ, ਦੋਨੋਂ ਆਪਾਂ ਵੇਲ ਲਏ ਹੋਏ ਆ। ਜਿਹੜੇ ਆਪਾਂ ਪਿਸਤੇ ਵਾਲਾ ਮਿਕਸਚਰ ਡੋ ਬਣਾ ਕੇ ਰੱਖਿਆ ਸੀਗਾ, ਉਹਨੂੰ ਆਪਾਂ ਇਸ ਤਰ੍ਹਾਂ ਹੀ ਹੱਥ ਨਾਲ ਇਹਨੂੰ ਇਸ ਤਰ੍ਹਾਂ ਲੰਮਾ ਕਰ ਲਾਂਗੇ।
ਹੁਣ ਆਪਾਂ ਇਹਦੀਆਂ ਸਾਈਡਾਂ ਜਿਹੜੀਆਂ ਉਤਾਰ ਦੇਣੀਆਂ ਦੋਨੋਂ ਸਾਈਡਾਂ ਤੋਂ। ਹੁਣ ਮੈਂ ਇਹਦੇ ਵਿੱਚ ਜਿਹੜਾ ਆਪਣਾ ਪਿਸਤੇ ਦਾ ਬਣਾ ਕੇ ਰੱਖਿਆ ਰੋਲ, ਉਹ ਆਪਾਂ ਰੱਖਾਂਗੇ ਇਹਦੇ ਵਿੱਚ। ਆਪਾਂ ਇਹਨੂੰ ਕਰਾਂਗੇ ਰੋਲ ਇਸ ਤਰ੍ਹਾਂ। ਤੇ ਮਠਿਆਈ ਜਿਹੜੀ ਹੈ ਬਹੁਤ ਹੀ ਸਵਾਦਿਸ਼ਟ ਬਣ ਕੇ ਤਿਆਰ ਹੋਊਗੀ। ਸੋ ਜ਼ਰੂਰ ਬਣਾ ਕੇ ਤੁਸੀਂ ਦੇਖਿਓ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਆਪਣਾ ਕੁਝ ਟਾਈਮ ਵੀ ਨਹੀਂ ਲੱਗਿਆ ਇਹਦੇ ਤੇ, ਗੈਸ ਵੀ ਨਹੀਂ ਜਲਾਣਾ ਪਿਆ। ਬਸ ਆਪਾਂ ਸਿਰਫ ਮਖਾਣੇ ਤੇ ਕਾਜੂ ਰੋਸਟ ਕੀਤੇ ਨੇ, ਥੋੜਾ ਜਿਹਾ ਬੁਰਾਦਾ ਰੋਸਟ ਕੀਤਾ, ਹੋਰ ਆਪਾਂ ਨੂੰ ਗੈਸ ਚਲਾਉਣ ਦੀ ਵੀ ਲੋੜ ਨਹੀਂ ਪਈ। ਆਪਾਂ ਇਸ ਤਰ੍ਹਾਂ ਹੀ ਇਸ ਮਠਿਆਈ ਨੂੰ ਬਣਾਉਣਾ ਹੈ। ਤੋ ਆਪਾਂ ਦੂਸਰਾ ਜਿਹੜਾ ਬਣਾਇਆ ਸੀਗਾ, ਉਹ ਵੀ ਰੋਲ ਇਸ ਤਰ੍ਹਾਂ ਹੀ ਤਿਆਰ। ਹੁਣ ਵੇਖੋ, ਆਪਣੇ ਪਿਸਤਾ ਰੋਲ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਆਪਾਂ ਹੁਣ ਇਹਨਾਂ ਨੂੰ ਕੱਟ ਕਰਾਂਗੇ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਖਾ ਕੇ ਦੇਖਿਓ ਕਿੱਦਾਂ ਦੇ ਤੁਹਾਨੂੰ ਲੱਗੇ ਆ। ਆਪਾਂ ਨੂੰ ਕੋਈ ਇਹਦੇ ਵਿੱਚ ਮਿਹਨਤ ਨਹੀਂ ਲੱਗੀ, ਕੋਈ ਵੀ ਆਪਾਂ ਨੂੰ ਗੈਸ ਚਲਾਉਣ ਦੀ ਲੋੜ ਨਹੀਂ ਪਈ। ਆਪਾਂ ਇਸ ਤਰ੍ਹਾਂ ਹੀ ਇਹਨੂੰ ਤਿਆਰ ਕੀਤਾ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾ ਕੇ ਦੇਖਿਓ ਤੇ ਬਹੁਤ ਹੀ ਟੇਸਟੀ ਬਣੂਗੀ। ਹੁਣ ਆਪਾਂ ਜਿਹੜਾ ਬਾਕੀ ਦਾ ਬੈਟਰ ਬਚਿਆ ਸੀਗਾ, ਉਹਨੂੰ ਆਪਾਂ ਇਸ ਤਰ੍ਹਾਂ ਹੀ ਪੇੜਾ ਕਰ ਲੈਣਾ। ਇਹਨੂੰ ਆਪਾਂ ਬੇਲਾਂਗੇ ਇਸ ਤਰ੍ਹਾਂ, ਸ਼ੀਟ ਦੇ ਉੱਪਰ ਆਪਾਂ ਰੱਖ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬੇਲਾਂਗੇ। ਹੁਣ ਜਿਹੜਾ ਪਿਸਤਾ ਬਣਾਇਆ ਸੀਗਾ, ਪਿਸਤੇ ਵਾਲਾ ਡੋ, ਉਹ ਵੀ ਆਪਾਂ ਬੇਲ ਕੇ ਤਿਆਰ ਕਰਾਂਗੇ ਇਸੇ ਤਰ੍ਹਾਂ ਹੀ, ਕਿਉਂਕਿ ਆਪਾਂ ਹੁਣ ਇਹਦੀ ਬਰਫੀ ਬਣਾਣੀ ਆ ਤੇ ਇੱਕ ਚੀਜ਼ ਨਾਲ ਹੀ ਆਪਾਂ ਦੋ ਚੀਜ਼ਾਂ ਤਿਆਰ ਕਰਾਂਗੇ। ਆਪਾਂ ਇਹਦੀ ਬਰਫੀ ਬਣਾਣੀ ਆ ਤੇ ਇਸ ਕਰਕੇ ਆਪਾਂ ਇਹ ਬੇਲ ਕੇ ਹੀ ਬਣਾਵਾਂਗੇ। ਹੁਣ ਆਪਾਂ ਦੋਨੋਂ ਹੀ ਪੇੜੇ ਬੇਲ ਲਏ ਹੋਏ ਨੇ, ਆਪਾਂ ਇਸ ਤਰ੍ਹਾਂ ਰੱਖ ਲੈਣੇ ਆ ਤੇ ਆਪਾਂ ਹੁਣ ਇਹਦੀਆਂ ਸਾਈਡਾਂ ਉਤਾਰ ਦਵਾਂਗੇ। ਆਪਾਂ ਇਹਦੀ ਬਰਫੀ ਤਿਆਰ ਕਰਨੀ ਆ ਤੇ ਆਪਾਂ ਇਹਦੀਆਂ ਸਾਈਡਾਂ ਉਤਾਰ ਦਿੰਨੇ ਆ। ਹੁਣ ਆਪਾਂ ਜਿਹੜਾ ਸਾਈਡਾਂ ਉਤਾਰੀਆਂ ਸੀਗੀਆਂ ਇਹਦੀਆਂ, ਤੇ ਉਹ ਆਪਾਂ ਵੇਸਟ ਨਹੀਂ ਕਰਨਾ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਬੇਲ ਲਵਾਂਗੇ। ਸੋ ਹੁਣ ਬੇਲਦੇ ਆਂ।
ਆਪਾਂ ਕੋਈ ਚੀਜ਼ ਇਹ ਤੋਂ ਵੇਸਟ ਨਹੀਂ ਕਰਨੀ। ਤੇ ਆਪਾਂ ਇਹਨੂੰ ਵੇਲ ਕੇ ਹੁਣ ਕਰ ਲਿਆ ਤਿਆਰ। ਹੁਣ ਆਪਾਂ ਇਹਦੇ ਉੱਪਰ ਹੀ ਇਹਨੂੰ ਰੱਖ ਦੇਣਾ ਤੇ ਨਾਲ ਹੀ ਸੈੱਟ ਕਰ ਦੇਣਾ। ਹੁਣ ਆਪਾਂ ਇਹਦੀ ਬਣਾਵਾਂਗੇ ਬਰਫੀ। ਸੋ ਆਪਾਂ ਇਹਨੂੰ ਹੁਣ ਕੱਟਦੇ ਆਂ। ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ। ਆਪਾਂ ਇਸ ਤਰ੍ਹਾਂ ਦੀ ਕੱਟ ਲਈ ਹੋਈ ਆ। ਤੇ ਵੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਦੋ ਕਲਰ ਵਿੱਚ ਇਹ ਤਿਆਰ ਹੋਈ ਆ। ਆਪਾਂ ਇੱਕ ਚੀਜ਼ ਤੋਂ ਹੀ ਦੋ ਚੀਜ਼ਾਂ ਤਿਆਰ ਕੀਤੀਆਂ। ਤੁਸੀਂ ਵੀ ਜ਼ਰੂਰ ਕਰਕੇ ਦੇਖਿਓ ਤੇ ਖਾ ਕੇ ਦੇਖਿਓ ਇਹ ਕਿਸ ਤਰ੍ਹਾਂ ਬਣਦੀ ਹੈ।
ਹੁਣ ਆਪਾਂ ਜਿਹੜੇ ਆਪਾਂ ਕਾਜੂ ਪਿਸਤਾ ਰੋਲ ਬਣਾਏ ਸੀਗੇ, ਉਹ ਬਣ ਕੇ ਦੇਖੋ ਤਿਆਰ ਹੋ ਚੁੱਕੇ ਨੇ ਤੇ ਆਪਾਂ ਪਲੇਟ ਵਿੱਚ ਰੱਖ ਲਏ ਨੇ। ਹੁਣ ਆਪਾਂ ਇਹਨੂੰ ਸਿਲਵਰ ਪੇਪਰ ਦੇ ਨਾਲ ਆਪਾਂ ਇਹਨੂੰ ਸਿਲਵਰ ਪੇਪਰ ਲਾਉਨੇ ਉੱਪਰ। ਹੁਣ ਆਪਾਂ ਦੇਖੋ ਇੱਥੇ ਸਿਲਵਰ ਪੇਪਰ ਲਾਤਾ ਹੋਇਆ। ਇਹ ਵੇਖੋ, ਇਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਕਾਜੂ ਪਿਸਤਾ ਰੋਲ ਬਹੁਤ ਹੀ ਵਧੀਆ ਬਣਿਆ ਹੋਇਆ। ਦੇਖੋ, ਵਿੱਚੋਂ ਸਾਰਾ ਦਿਖ ਰਿਹਾ ਵੀ ਆਪਾਂ ਪਿਸਤਾ ਵਿੱਚ ਲਾਇਆ ਹੋਇਆ ਤੇ ਇਹ ਬਹੁਤ ਹੀ ਵਧੀਆ ਕਾਜੂ ਪਿਸਤਾ ਰੋਲ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਜਿਹੜਾ ਬਚਿਆ, ਇਹ ਤੋਂ ਬਚਿਆ ਸੀਗਾ, ਉਸ ਤੋਂ ਬਣਾਈ ਸੀਗੀ ਆਪਾਂ ਬਰਫੀ, ਉਹਨੂੰ ਵੀ ਆਪਾਂ ਹੁਣ ਲਾਉਂਦੇ ਆ ਸਿਲਵਰ ਪੇਪਰ। ਹੁਣ ਜਿਹੜੀ ਆਪਾਂ ਬਰਫੀ ਬਣਾਈ ਸੀਗੀ ਤੇ ਉਹ ਵੀ ਦੇਖੋ ਬਣ ਕੇ ਤਿਆਰ ਹੋ ਚੁੱਕੀ ਆ। ਆਪਾਂ ਇਹਦੇ ਉੱਪਰ ਵੀ ਲਾਤਾ ਹੈ ਸਿਲਵਰ ਪੇਪਰ। ਵੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਆਪਾਂ ਇੱਕ ਚੀਜ਼ ਤੋਂ ਹੀ ਦੋ ਤਰ੍ਹਾਂ ਦੀਆਂ ਮਠਿਆਈਆਂ ਬਣਾਈਆਂ ਹੋਈਆਂ ਵਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ। ਖਾਣ 'ਚ ਵੀ ਬਹੁਤ ਟੇਸਟੀ ਆ ਤੇ ਇਹ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਲੱਗੂਗੀ। ਤੇ ਆਹ ਦੇਖੋ, ਇਹ ਵੀ ਦੋ ਕਲਰ 'ਚ ਬਣੀ ਹੋਈ ਆ ਤੇ ਬਹੁਤ ਹੀ ਪਤਲੀ ਤੇ ਬਹੁਤ ਹੀ, ਇਹ ਆਪਾਂ ਬਾਜ਼ਾਰ 'ਚੋਂ ਆਪਾਂ ਲੈਣ ਜਾਂਦੇ ਤੇ ਘੱਟੋ ਘੱਟ 2000 ਰੁਪਏ ਕਿਲੋ ਇਹ ਮਠਿਆਈ ਮਿਲਦੀ ਆ। ਆਪਾਂ ਘਰ ਸਸਤੇ ਦੇ ਵਿੱਚ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਥੋੜ੍ਹੇ ਜਿਹੇ ਪੈਸਿਆਂ ਦੇ ਨਾਲ ਆਪਾਂ ਇਹ ਮਠਿਆਈ ਤਿਆਰ ਕਰ ਸਕਦੇ ਹਾਂ। ਸੋ ਤੁਸੀਂ ਜ਼ਰੂਰ ਤਿਆਰ ਕਰੋ, ਜ਼ਰੂਰ ਖਾਓ, ਜ਼ਰੂਰ ਖਾ ਕੇ ਦੇਖੋ ਇਹ ਕਿੱਦਾਂ ਦੀ ਤੁਹਾਨੂੰ ਲੱਗਦੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਤੇ ਦੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਸੋ ਸਤਿ ਸ਼੍ਰੀ ਅਕਾਲ।